ਚੰਨੋ, ਨੀ ਚੰਨੋ।
ਹਾਂ ਅੜਿਆ।
ਕੀ ਸੋਚੀ ਜਾਨੀ ਐ?
ਮੈਂ ਮੈਂ ਇਹ ਸੋਚਦੀ ਪਈ ਆ ਕਿ ਆਪਣੇ ਸਿਰ ਥੱਲੇ ਵੀ ਕਦੇ ਛੱਤ ਹੋਵੇਗੀ।
ਉਹ ਕਿਉਂ ਕਮਲੀ ਹੋ ਗਈ ਚੰਨੋ ਤੂੰ? ਆਪਣੇ ਸਿਰ ਤੇ ਜਿਹੜੀ ਛੱਤ ਹੈ ਨਾ, ਉਹ ਕਿਸੇ ਦੇ ਸਿਰ ਤੇ ਵੀ ਨਹੀਂ ਹੈਗੀ।
ਵੇ ਕੀ ਮਤਲਬ ਆ ਤੇਰਾ?
ਉਹ ਯਾਰ ਮਤਲਬ ਤਾਂ ਸਾਫ਼ ਹੀ ਹੈ, ਉਹ ਨੀਲੀ ਛੱਤ ਵਾਲਾ, ਜਿੱਥੇ ਮਰਜ਼ੀ ਜਾ ਕੇ ਬਹਿ ਜਾਈਦਾ, ਆਪਾਂ ਨੂੰ ਕੋਈ ਰੋਕਦਾ ਥੋੜਾ।
ਵੇ ਅੜਿਆ, ਉਹ ਤੇ ਤੇਰੀ ਗੱਲ ਸਹੀ ਏ। ਹੁਣ ਕੱਲ ਨੂੰ ਟੀਨੇ ਮੀਨੇ ਵੀ ਹੋਣਗੇ, ਹੁਣ ਉਹਨਾਂ ਨੂੰ ਵੀ ਇੱਥੇ ਹੀ ਰੱਖਾਂਗੇ ਆਪਾਂ।
ਓਏ ਟੀਨੇ ਮੀਨੇ ਵੀ ਰਹਿ ਜਾਣਗੇ, ਉਹ ਟੀਨੇ ਮੀਨੇ ਕਿਹੜਾ ਕੋਈ ਮਹਿਲ 'ਚ ਰਹਿਣੇ ਆ? ਜਿੱਦਾਂ ਆਪਾਂ ਐਦਾਂ ਗੇੜੇ ਗੂੜੇ ਖਾ ਕੇ ਪਲ ਪੁਲ ਗਿਆ, ਉਦਾਂ ਆਪਣੇ ਟੀਨੇ ਮੀਨੇ ਵੀ ਪਲ ਜਾਣਗੇ। ਤੂੰ ਤਾਂ ਉਹੀ ਦਿਮਾਗ ਤੇ ਲੋਡ ਪਾਈ ਜਾਨੀ ਐ।
ਵੇ ਫਿਕਰ ਤੇ ਹੁੰਦਾ ਹੀ ਐ।
ਚੱਲ ਚੰਨੋ, ਐਵੇਂ ਤੂੰ ਨਾ ਆਪਣਾ ਮਨ ਨਾ ਖਰਾਬ ਕਰ, ਛੇਤੀ ਛੇਤੀ ਰੋਟੀ ਪਾਣੀ ਬਣਾ, ਫਿਰ ਆਪਾਂ ਚੱਲਦੇ ਆਂ। ਨਾਲੇ ਮੇਰੀ ਗੱਲ ਸੁਣ ਲੈ, ਉਹ ਜਿਨ੍ਹਾਂ ਦੇ ਘਰੇ ਵੱਡੀਆਂ ਵੱਡੀਆਂ ਕੋਠੀਆਂ ਮਹਿਲ ਪਏ ਹੋਏ ਆ ਨਾ, ਉਹ ਸਭ ਇੱਥੇ ਹੀ ਰਹਿ ਜਾਂਦੇ ਆ। ਬੰਦੇ ਨੂੰ ਚੁੱਕ ਕੇ ਨਾ ਮਿੰਟ 'ਚ ਸ਼ਮਸ਼ਾਨ ਘਾਟ 'ਚ ਸਾੜ ਦਿੰਦੇ ਆ, ਉਹ ਕਿਹੜਾ ਨਾਲ ਲੈ ਕੇ ਜਾਂਦੇ ਆ।
ਵੇ ਇਹ ਤੇ ਤੇਰੀ ਗੱਲ ਸਹੀ ਜੇ, ਪਰ ਫਿਰ ਵੀ ਇਹ ਮੋਹ ਮਾਇਆ ਏ। ਚੱਲ ਠੀਕ ਏ।
ਉਹ ਚੰਗਾ ਕਬੀਲਦਾਰਨੀ ਏ ਵੱਡੀ ਏ ਰਾਣੀ, ਇੰਜ ਕਰ, ਤੂੰ ਜਲਦੀ ਜਲਦੀ ਚਾਹ ਬਣਾ, ਆਪਾਂ ਚੱਲਦੇ ਆਂ। ਸੀਜ਼ਨ ਚੱਲੀ ਜਾਂਦਾ ਕਣਕ ਦਾ, ਚਾਰ ਦਾਣੇ ਇਕੱਠੇ ਕਰ ਲਾਂਗੇ। ਆ ਟੀਨੇ ਮੀਨੇ ਨੀ ਪਾਲਨੇ ਤੂੰ।
ਵੇ ਇਹ ਤੇਰੀ ਗੱਲ ਸਹੀ ਏ।
ਹਾਂ। ਸਾ ਰੇ ਗਾ ਮਾ ਪਾ। ਹੀਰ ਆਖਦੀ ਵੇ ਗੱਲ ਸੁਣ ਜੋਗੀਆ, ਝੂਠ ਬੋਲੇ। ਚੰਨੋ, ਚੰਨੋ।
ਵੇ ਅੜਿਆ, ਆਉਂਦੀ ਪਈ ਸਾਂ।
ਚੱਲ ਚੱਲੀਏ, ਤੂੰ ਤਾਂ ਇੱਥੇ ਹੀ ਖੜੀ ਰਹਿਨੀ ਐ।
ਵੇ ਕੀ ਤੇਰੇ ਨਾਲ ਚੱਲਾਂ ਮੈਂ? ਆ ਨਾਲ ਦਿਆਂ ਨੇ ਮੋਟਰਸਾਈਕਲ ਲੈ ਲਿਆ ਆ, ਤੇਰੇ ਕੋਲ ਟੁੱਟੇ ਜਿਹੇ ਸਾਈਕਲ ਹੀ।
ਤੈਨੂੰ ਨਹੀਂ ਪਤਾ ਕਮਲੀਏ, ਹੁਣ ਤੂੰ ਕਹਿੰਦੀ ਆ ਚੂਨੇ ਮੂਨੇ ਵਾਸਤੇ ਵਧੀਆ ਆਪਾਂ ਨੇ ਚੀਜ਼ਾਂ ਲੈਣੀਆਂ ਨੇ, ਵਧੀਆ ਘਰ ਪਾਉਣਾ, ਉਹਦੇ ਵਾਸਤੇ ਸਰਫਾ ਤਾਂ ਕਰਨਾ ਪੈਂਦਾ। ਨਾਲੇ ਇਹ 'ਚ ਨਾ ਕੋਈ ਤੇਲ ਪੈਂਦਾ, ਨਾ ਇਹਦਾ ਪਟਾਕਾ ਪੈਂਦਾ, ਨਾ ਇਹ 'ਚ ਮਗਲੈਲ ਪੈਂਦਾ, ਨਾ ਇਹਦੀ ਸਰਵਿਸ ਕਰਾਉਣੀ ਪੈਂਦੀ। ਐ ਚੱਲਦਾ ਨਾ ਟਣਾ ਟਣਾ, ਨਾ ਕੋਈ ਖਰਚਾ, ਨਾ ਹਿੰਡ ਲੱਗੇ, ਨਾ ਫਟਕਰੀ। ਸਸਤਾ ਜਿਹਾ ਵਿਆਹ ਹੋਇਆ ਵਾ ਇਹਦੇ ਨਾਲ।
ਚੱਲ ਵੇ ਅੜਿਆ, ਤੂੰ ਨੀ ਗੱਲਾਂ ਚ ਆਉਣ ਦਿੰਦਾ।
ਓਏ ਆਪਣੇ ਕੋਲ ਗੱਲਾਂ ਹੀ ਹੁੰਦੀਆਂ ਨੇ, ਹੋਰ ਕਿਹੜਾ ਮੋਟਰ ਕਾਰਾਂ ਚੱਲਦੀਆਂ ਨੇ ਆਪਣੀਆਂ। ਚੱਲ।
ਕੇ ਆਉਂਗਾ।
ਮੈਂ ਕਣਕ ਵੇਚ ਕੇ ਕੁਲਫੀਆਂ ਖਾਊਂਗਾ, ਮੇਰੀ ਬੇਬੇ ਮੈਨੂੰ ਇੱਕ ਰੁਪਇਆ ਵੀ ਨਹੀਂ ਦਿੰਦੀ।
ਉਹ ਯਾਰ, ਮੈਂ ਤਾਂ ਆਪ ਨਹੀਂ ਦਿੰਦੀ, ਕੀ ਕਰੀਏ? ਲੈ ਆਪਾਂ ਤਾਂ।
ਫਿਰ ਹੁਣ ਆਪਾਂ ਰਤਨੇ ਬਾਣੀਆਂ ਦੇ ਵੇਚ ਕਰਨੇ, ਪੱਚੀ ਰੁਪਏ ਕਿਲੋ ਲਊਗਾ।
ਉਰਾਂ ਆਓ ਪੁੱਤਰ, ਉਰਾਂ ਆਓ, ਮੰਗ ਲਏ ਹੋ?
ਹਾਂਜੀ ਹਾਂਜੀ
ਹਾਂ, ਮੰਗ ਲੈ ਅੰਕਲ।
ਵਧੀਆ ਖੈਰ ਪੈ ਗਈ ਏ
ਹਾਂ
ਹਾਂਜੀ
ਧਰਮ ਨਾਲ,
ਹਾਂ,
ਹਾਂਜੀ।
ਝੂਠ ਨਾ ਮਾਰਿਆ ਜੇ, ਰੱਬ ਨੇ ਜਾਣ ਦੇਣੀ ਹੈ।
ਨਹੀਂ, ਝੂਠ ਨਹੀਂ ਮਾਰਦੇ।
ਹੈਂ, ਚਲ ਵਧੀਆ। ਹੁਣ ਕਿੱਥੇ ਵੇਚ ਕੇ ਆਓਗੇ?
ਰਤਨੇ ਬਾਣੀਆਂ ਦੇ ਵਿੱਚ ਕਰ ਰਿਹਾ, ਪੱਚੀ ਰੁਪਏ ਕਿਲੋ ਲੈਂਦਾ ਏ।
ਉਹ ਰੱਖ ਪਾਣੀ ਵੇਚ।
ਚਿਰ ਵੀ ਰਹਿੰਦਾ ਹੈ।
ਹਾਂਜੀ।
ਉਹਦੇ ਕੰਡੇ ਵੱਲ ਧਿਆਨ ਰੱਖਿਆ ਜੇ, ਅੱਜ ਕੱਲ ਤਬਾਰ ਕੋ ਨਹੀਂ ਕਹਿੰਦਾ।
ਹਾਂਜੀ, ਤੇ ਯਾਰ ਕੋਈ ਨਹੀਂ।
ਹਾਂ, ਠੀਕ ਹੈ ਨਾ?
ਠੀਕ ਹੈ ਨੀ।
ਐਨ ਅੱਖਾਂ ਜਗਾ ਕੇ ਵੇਖਿਆ ਜੇ। ਮੁੰਡੇ ਕਿਹਦੇ ਹੋ ਸੱਚ ਤੋਂ ਹੀ ਹੋਏ?
ਮੈਂ ਨਿਰਮਲ ਹਾਂ।
ਨਿਰਮਲ ਦਾ ਆ ਮੇਰਾ ਪੁੱਤਰ, ਤੂੰ ਕਿਹਦਾ?
ਕਾਲੇ ਦਾ ਹੀ।
ਉਹ ਕਾਲੇ ਨੇ ਤਾਂ ਰੰਗ ਹੀ ਚੜਾਤਾ। ਵਾਹ ਵੀ ਵਾਹ, ਬੜਾ ਵਧੀਆ ਕਮਾਲ ਦਾ ਬੰਦਾ। ਓਏ ਇਹਨੂੰ ਵੇਚ ਕੇ ਨਾ ਖੁਰਾਕ ਖਰੂ ਖਾਇਆ ਕਰ ਚੰਗੀ ਚੰਗਾ, ਤਾਂ ਹੀ ਆ ਤੇਰੇ ਡੌਲੇ ਬੰਨਣਗੇ। ਠੀਕ ਹੈ, ਚੰਗਾ ਜਾਓ ਹੁਣ, ਤਿੱਤਰ ਹੋ ਜਾਓ, ਸਿੱਧੇ ਜਾਇਆ ਜੇ ਬਿਲਕੁਲ ਲੈਣ ਵਾਂਗੂ, ਪਿੱਛੇ ਨਾ ਮੁੜ ਕੇ ਵੇਖਿਆ ਜੇ।
ਹਾਂ ਹਾਂ, ਮੈਂ ਪਿੰਡ ਹੀ ਘੁੰਮ ਰਿਹਾ, ਦੇਖ ਰਿਹਾ ਸਾਰਾ ਕੁਛ। ਇੱਕ ਤਾਂ ਯਾਰ ਗਰਮੀ ਬਹੁਤ ਆ ਉਰੇ। ਹਾਂ, ਕੋਈ ਨਾ ਕੋਈ ਨਾ, ਮੈਂ ਆ ਜਾਊਂਗਾ ਤਿੰਨ ਚਾਰ ਦਿਨ 'ਚ। ਹਾਂ, ਤੇ ਫਿਰ ਆ ਕੇ ਗੱਲ ਕਰਦੇ ਆਪਾਂ, ਠੀਕ ਹੈ? ਠੀਕ।
ਤੂੰ ਤਾਂ ਇੱਥੇ ਹੀ ਬੈਠਾ ਰਹਿਣਾ।
ਉਹ ਹੋਰ ਪੁੱਤਰਾ ਕੀ ਕਰਨਾ ਹੈ? ਇੱਥੇ ਹੀ ਬਹਿਣਾ, ਕੋਈ ਡੰਗਰ ਵੱਛਾ ਮਾੜਾ ਮੋਟਾ ਸਾਂਭ ਲਈਦਾ, ਕਰ ਲਈਦਾ, ਹੁਣ ਘੜੀ ਧੁੱਪ ਛਾਂ ਦਾ ਆਨੰਦ ਮਾਣ ਲਈਦਾ ਹੈ ਕਿ ਨਹੀਂ?
ਚੱਲ ਵਧੀਆ ਦਾ।
ਸੱਚ ਤੂੰ ਸੁਣਾ, ਜਿਹੜੇ ਕੰਮ ਆਪਦਾ ਕਰਦਾ ਹੈ, ਉਹ ਆਪਣਾ ਕਲਾਕਾਰੀ ਵਾਲਾ ਕੀ ਕੀ ਕੰਮ ਲੱਗਾ ਤੂੰ ਉੱਥੇ?
ਉਹ ਤਾਇਆ ਵਧੀਆ ਚੱਲੀ ਜਾਂਦਾ, ਉਹਦੇ ਕਰਕੇ ਇੰਡੀਆ ਆਇਆ। ਆਪਣੇ ਪਿੰਡ 'ਚ ਕੋਈ ਕੱਚਾ ਘਰ ਨਹੀਂ ਹੈਗਾ, ਮੈਂ ਉਹੀ ਲੱਭ ਰਿਹਾ ਸੀ।
ਅੱਛ- ਕੋਈ ਨਹੀਂ, ਦੇ ਦਿਆਂਗੇ, ਇਹ ਕਿਹੜੀ ਗੱਲ ਏ।
ਉਹ ਆਪਾਂ ਨੇ ਇੱਕ ਫਿਲਮ ਸ਼ੂਟ ਕਰਨੀ ਹੈ, ਉਹਦੇ ਕਰਕੇ ਇੰਡੀਆ ਆਇਆ ਸੀ, ਮੈਨੂੰ ਕੱਚੇ ਘਰ ਦੀ ਲੋੜ ਹੈ।
ਅੱਛਾ, ਵਾਹ ਵੀ ਵਾਹ, ਕੋਈ ਗੱਲ ਨਹੀਂ, ਕਰ ਦਿਆਂਗੇ। ਅੱਲਾ, ਡੰਗਰ ਵੱਛੇ ਤੋਂ ਯਾਦ ਆਇਆ, ਚੱਲ ਪੁੱਤਰਾ ਸ਼ਾਮ ਨੂੰ ਕਿਤੇ ਮੋਟਰ ਮਾਟਰ ਤੇ ਬਹਿਨੇ ਆਪਾਂ, ਠੀਕ ਏ?
ਠੀਕ ਠੀਕ ਹੈ ਤਾਇਆ।
ਹੁਣ ਮੈਂ ਮਾੜਾ ਡੰਗਰ ਵੱਛਾ ਵੇਖਾਂ, ਕਿਤੇ ਕੱਟਾ ਖੁੱਲਰੀ ਖੁਰਲੀਆਂ 'ਚ ਵੱਜਦਾ ਫਿਰੇ। ਚੰਗਾ, ਓ ਆਓ, ਓਕੇ।
ਨਹੀਂ ਚੱਲ ਠੀਕ ਹੈ ਤਾਇਆ, ਵੀ ਡਿਊਟੀ ਜ਼ਰੂਰੀ ਹੈ। ਤਾਇਆ ਨੇ ਤਾਂ ਮੇਰਾ ਕੰਮ ਸੌਖਾ ਹੀ ਕਰਤਾ, ਕਰ ਦੂ ਮੇਰਾ ਕੰਮ ਤਾਇਆ।
ਵੇ ਸਹੁੰ ਲੱਗੇ ਸੱਚੇ ਰੱਬ ਦੀ, ਤੈਨੂੰ ਲੇਖਾਂ ਵਿੱਚ ਸੱਜਣਾ ਲਿਖਾਵਾਂ।
ਤੇ ਜਦੋਂ ਕਿਤੇ ਮੌਕਾ ਮਿਲਿਆ, ਤੇਰੀ ਆਈ ਤੇ ਮੈਂ ਮਰ ਜਾਵਾਂ।
ਵੇ ਵੇਖੀਂ ਕਿਤੇ ਮੁਖ ਨਾ ਮੋੜੀਂ, ਰੋਗ ਜ਼ਿੰਦਗੀ ਨੂੰ ਲੱਗਣੇ ਵੱਲੇ।
ਵੇ ਸੱਚੀ ਅਸੀਂ ਮਰ ਜਾਵਾਂਗੇ, ਕਿਤੇ ਛੱਡ ਨਾ ਜਾਵੀਂ ਸਾਨੂੰ ਕੱਲੇ।
ਓਏ ਨਹੀਂ ਛੱਡਦਾ ਚੰਨੂ, ਤੂੰ ਤਾਂ ਸਾਰਾ ਦਿਨ ਨਾ ਛੱਡਣ ਛੱਡਣ ਵਾਲੀਆਂ ਗੱਲਾਂ ਕਰੀ ਜਾਂਦੀ ਆ। ਮੈਨੂੰ ਤਾਂ ਕਦੇ ਕਦੇ ਡਰ ਲੱਗੀ ਜਾਂਦਾ ਕਿਤੇ ਤੂੰ ਨਾ ਮੈਨੂੰ ਛੱਡ ਦੀ ਅੜੀਏ।
ਜਾ ਵੇ ਅੜਿਆ, ਕਿਵੇਂ ਦੀਆਂ ਗੱਲਾਂ ਕਰਦਾ ਪਿਆ ਤੂੰ?
ਚੰਗਾ ਆਇਆ ਭੱਜਿਆ।
ਵੇ ਅੜਿਆ, ਵੇ ਤੜਕੇ ਦੇ ਫਿਰਦੇ ਆ, ਅਜੇ ਤੱਕ ਕੋਈ ਵਿਆਹ ਵਾਲਾ ਘਰ ਨਹੀਂ ਲੱਭਿਆ।
ਹੈਲੋ, ਗੱਲ ਸੁਣੋ ਸੁਣੋ, ਉਰੇ ਨਾ ਕੋਈ ਗਾ ਰਿਹਾ ਸੀ, ਦੇਖਿਆ ਤੁਸੀਂ ਉਹਨੂੰ?
ਹਾਂਜੀ। ਲੈ ਜੀ, ਉਹ ਤਾਂ ਅਸੀਂ ਗਾ ਰਹੇ ਸੀਗੇ।
ਅੱਛਾ, ਤੁਸੀਂ ਸਿੰਗਰ ਹੋ?
ਹਾਂਜੀ,
ਉਹ ਕੀ ਹੁੰਦਾ ਏ?
ਅਸੀਂ ਤਾਂ ਇਹ ਵਿਆਹ ਸ਼ਾਦੀਆਂ ਤੇ ਜਿਹੜਾ ਪ੍ਰੋਗਰਾਮ ਹੁੰਦਾ, ਬਸ ਮੰਗ ਮੁੰਗ ਲੈਂਦਾ, ਮਾੜਾ ਮੋਟਾ ਗਾ ਗੂ ਲੈਂਦੇ ਆ। ਸਾਨੂੰ ਨਹੀਂ ਪਤਾ ਸਿੰਗਰ ਸੁੰਗਰ ਕੀ ਹੁੰਦੇ ਆ।
ਉਹ ਗਾਉਣ ਵਾਲੇ ਨੂੰ ਸਿੰਗਰ ਹੀ ਕਹਿੰਦੇ ਆ।
ਹਾਂ ਅੱਛਾ,
ਹਾਂ, ਤੁਸੀਂ ਗਾ ਰਹੇ ਸੀ ਨਾ?
ਹਾਂਜੀ,
ਗਾ ਤੇ ਮੈਂ ਹੀ ਰਹੀ ਸੀ।
ਤੁਹਾਡੀ ਆਵਾਜ਼ ਮੈਨੂੰ ਬਹੁਤ ਸੋਹਣੀ ਲੱਗੀ।
ਇੰਜ ਤੇ ਸਾਰੇ ਹੀ ਕਹਿੰਦੇ ਆ। ਸਰਦਾਰ ਜੀ, ਕੋਈ ਦਸ ਪੰਜ ਰੁਪਏ ਦੇਣੇ ਦੇ ਦੇ ਤੇ ਸਾਨੂੰ ਤੋਰ, ਇੱਕ ਅੱਧਾ ਗਾਣਾ ਅਸੀਂ ਹੋਰ ਸੁਣਾ ਦਿੰਦੇ ਆ ਤੁਹਾਨੂੰ।
ਉਹ ਤੁਸੀਂ ਦਸ ਪੰਜ ਦੀ ਕੀ ਗੱਲ ਕਰਦੇ ਹੋ? ਮੈਂ ਕੈਨੇਡਾ ਤੋਂ ਆਇਆ, ਮੈਨੂੰ ਨਾ ਇੱਕ ਸਿੰਗਰ ਦੀ ਲੋੜ ਸੀ। ਅਸੀਂ ਇੱਕ ਫਿਲਮ ਕਰ ਰਹੇ ਹਾਂ, ਉਹਦੇ 'ਚ ਇਹਦਾ ਗਾਣਾ ਪਾ ਦਾਂਗੇ ਆਪਾਂ।
ਇਹ ਤੇ ਸਾਰੇ ਸੁਪਨੇ ਹੀ ਹੁੰਦੇ ਆ ਸਰਦਾਰ ਜੀ।
ਉਹ ਨਹੀਂ ਨਹੀਂ, ਸੁਪਨੇ ਨਹੀਂ ਹੈਗੇ, ਤੁਹਾਡੇ ਸੁਪਨੇ ਸੱਚ ਹੋਣਗੇ।
ਕਿਉਂ ਗਰੀਬਾਂ ਨਾਲ ਮਜ਼ਾਕ ਕਰਦੇ ਹੋ? ਅਸੀਂ ਵੀ ਲਿਆ ਤੁਹਾਨੂੰ ਮਜ਼ਾਕ ਕਰ ਲਈ। ਚੱਲ ਨੀ ਚੰਨੋ, ਇਹ ਤਾਂ ਉਂਝ ਹੀ ਭਕਾਈ ਮਾਰੀ ਜਾਂਦਾ ਹੈ।
ਉਹ ਗੱਲ ਗੱਲ ਤਾਂ ਸੁਣ ਲੈ ਇੱਕ ਮਿੰਟ। ਮੈਂ ਸੱਚੀ ਕਹਿ ਰਿਹਾ, ਤੁਹਾਨੂੰ ਨਹੀਂ ਯਕੀਨ ਹੈਗਾ ਤਾਂ ਮੇਰਾ ਕਾਰਡ ਰੱਖ ਲਓ।
ਵੇ ਅੜਿਆ, ਹੁਣ ਏਦਾਂ ਥੋੜਾ ਨਾ ਝੂਠ ਬੋਲੇਗਾ, ਤੂੰ ਇੱਕ ਵਾਰੀ ਉਹਦੀ ਗੱਲ ਤੇ ਸੁਣ ਲੈ।
ਹਾਂ, ਤੁਸੀਂ ਮੈਨੂੰ ਸਿਆਣੇ ਲੱਗਦੇ ਹੋ। ਆਹ ਦੇਖੋ ਮੇਰਾ ਕਾਰਡ ਹੈ, ਤੁਸੀਂ ਮੇਰੇ ਤੇ ਯਕੀਨ ਕਰੋ। ਇੱਕ ਵਾਰ ਤੁਹਾਡਾ ਗਾਣਾ ਹਿੱਟ ਹੋ ਗਿਆ ਨਾ, ਤੁਹਾਡੇ ਤਾਂ ਵੱਡੇ ਵੱਡੇ ਸ਼ੋਅ ਲੱਗਣਗੇ।
ਸਰਦਾਰ ਜੀ, ਸਾਨੂੰ ਪੜ੍ਹਨਾ ਲਿਖਣਾ ਤੇ ਨਹੀਂ ਆਉਂਦਾ।
ਚੱਲ ਕੋਈ ਨਾ, ਤੁਸੀਂ ਰਹਿੰਦੇ ਕਿੱਥੇ ਹੋ?
ਅਸੀਂ ਤਾਂ ਪਿੰਡ ਵਾਲੇ ਛੱਪੜ ਤੇ ਬੈਠੇ ਹੁੰਨੇ ਆ ਜੀ।
ਚਲੋ ਕੋਈ ਗੱਲ ਨਹੀਂ, ਇੱਕ ਵਾਰ ਮੇਰਾ ਕਾਰਡ ਰੱਖੋ ਤੇ ਬਾਕੀ ਮੈਂ ਤੁਹਾਨੂੰ ਆ ਕੇ ਮਿਲਦਾ ਫਿਰ। ਬੀਬਾ ਜੀ, ਇਹ ਤੁਹਾਡਾ ਭਰਾ ਹੈ?
ਨਹੀਂ ਨਹੀਂ ਸਰਦਾਰ ਜੀ, ਇਹ ਤੇ ਮੇਰੇ ਘਰ ਵਾਲਾ ਏ।
ਚਲੋ ਕੋਈ ਨਹੀਂ, ਤੁਸੀਂ ਇਹਨੂੰ ਸਮਝਾਓ ਥੋੜਾ ਜਿਹਾ, ਕਿਸਮਤ ਤੁਹਾਡੀ ਜਾਗ ਜੂਗੀ, ਵੱਡੇ ਵੱਡੇ ਸ਼ੋਅ ਲੱਗਣਗੇ। ਬਸ ਗਾਣਾ ਇੱਕ ਵਾਰੀ ਗਾ ਲਓ ਮੇਰੇ ਨਾਲ ਤੁਸੀਂ।
ਉਹ ਚੰਗਾ ਸਰਦਾਰ ਆ, ਪੰਜੀ ਤੂੰ ਦੇਣੀ ਨਹੀਂ ਕਿ ਗੱਲਾਂ ਵੱਡੀਆਂ ਵੱਡੀਆਂ ਕਰਦਾ। ਆ ਜਾ, ਕੀ ਵੇਖੀਆਂ ਨੇ ਤੂੰ?
ਵੇ ਅੜਿਆ, ਤੂੰ ਤਾਂ ਐਵੇਂ ਹੀ ਬੋਲੀ ਜਾਨਾ ਏ।
ਹਾਂ ਵੇ ਮਾਹੀ ਮੈਨੂੰ ਚੁੰਮ ਕੇ ਕਰਾ ਦੇਵੇ। ਚੰਨੋ, ਤੁਰ ਲੈ ਹੁਣ, ਤੂੰ ਤਾਂ ਪਿੱਛੇ ਰਹਿਣ ਲੱਗ ਪਈ।
ਵੇ ਮੈਂ ਤਾਂ ਹੁਣ ਬਹੁਤ ਅੱਗੇ ਲੰਘਣਾ ਚਾਹੁੰਦੀ ਐ।
ਕੀ ਬੁਝਾਰਤਾਂ ਜਿਹੀਆਂ ਪਾਈ ਜਾਂਦੀ ਆ ਚੰਨੋ ਤੂੰ? ਤੇਰੇ ਨਾਲ ਗੱਲ ਮੈਨੂੰ ਕਦੇ ਕਦੇ ਸਮਝ ਹੀ ਨਹੀਂ ਆਉਂਦੀ ਹੈਗੀ।
ਵੇ ਅੜਿਆ, ਮੈਂ ਤਾਂ ਇੰਜ ਕਹਿੰਦੀ ਸਾਂ, ਉਹ ਸਰਦਾਰ ਸੀ ਨਾ ਜਿਹੜਾ, ਉਹ ਮੈਨੂੰ ਕਹਿੰਦਾ ਸੀ ਤੇਰੀ ਆਵਾਜ਼ ਬੜੀ ਸੋਹਣੀ ਏ।
ਯਾਰ, ਆਵਾਜ਼ ਸੁਣੀ ਨੂੰ ਆਪਾਂ ਨੇ ਕਿਹੜਾ ਟੇਪਾਂ ਰਿਕਾਰਡ ਕਰਾਉਣੀਆਂ ਨੇ। ਉਹ ਬੜਾ ਕੁਝ ਕਹਿੰਦੇ ਆ ਸਰਦਾਰ ਤਾਂ।
ਵੇ ਵੇ ਇਹੀ ਗੱਲ ਕਹਿੰਦਾ ਸੀ ਉਹ ਕਿ ਨਾ ਤੇਰੀਆਂ ਵੱਡੀਆਂ ਵੱਡੀਆਂ ਟੇਪਾਂ ਰਿਕਾਰਡ ਕਰਾ ਕੇ ਨਾ ਤੂੰ ਮਸ਼ਹੂਰ ਹੋ ਜਾਏਂਗੀ।
ਚੰਨੋ, ਆ ਵੱਡੇ ਵੱਡੇ ਸੁਪਨੇ ਨਾ ਵੇਖਣੇ ਬੰਦ ਕਰ ਦੇ। ਇਹ ਲੋਕ ਨਾ ਗੱਲਾਂ 'ਚ ਲਾ ਕੇ ਨਾ ਬੜਾ ਕੁਝ ਕਰ ਜਾਂਦੇ ਆ। ਤੂੰ ਤਾਂ ਭੋਲੀ ਆ, ਤੈਨੂੰ ਕੀ ਪਤਾ ਦੁਨੀਆਦਾਰੀ ਦਾ।
ਵੇ ਅੜਿਆ, ਸਾਰੇ ਲੋਕ ਇੱਕੋ ਜਿਹੇ ਥੋੜੀ ਹੁੰਦੇ ਐ।
ਚੰਨੋ, ਹੁਣ ਮੈਂ ਤੈਨੂੰ ਕੀ ਸਮਝਾਵਾਂ? ਤੂੰ ਤਾਂ ਨਾ ਬਹੁਤ ਭੋਲੀ ਹੈ, ਹਰੇਕ ਦੀਆਂ ਗੱਲਾਂ ਪਿੱਛੇ ਲੱਗ ਜਾਂਦੀ ਹੈ। ਆਪਾਂ ਜਿਹੜਾ ਮਾੜਾ ਮੋਟਾ ਆਪਣਾ ਚੱਲਦਾ ਨਾ ਕੰਮ, ਆਪਾਂ ਨੂੰ ਚਲਾਈ ਜਾਣ ਦੇ, ਐਵੇਂ ਤੂੰ ਬਾਹਲਾ ਸੋਚੀ ਜਾਂਦੀ ਹੈ।
ਵੇ ਹੁਣ ਤੂੰ ਕੀ ਚਾਹੁੰਦਾ ਏ? ਇਹ ਸਾਰੀ ਜ਼ਿੰਦਗੀ ਗਰੀਬੀ 'ਚ ਕੱਢ ਦਈਏ?
ਮੈਂ ਨਹੀਂ ਚਾਹੁੰਦਾ ਕਿ ਤੂੰ ਸਾਰੀ ਜ਼ਿੰਦਗੀ ਗਰੀਬੀ 'ਚ ਕੱਟੇ, ਪਰ ਮੈਂ ਇਹ ਵੀ ਨਹੀਂ ਚਾਹੁੰਦਾ ਕਿ ਤੂੰ ਮੇਰੇ ਹੱਥੋਂ ਨਿਕਲ ਜਾਵੇਂ। ਇਹ ਲੋਕ ਬੜੇ ਖਰਾਬ ਨੇ।
ਵੇ ਅੜਿਆ, ਇੰਜ ਥੋੜਾ ਨਾ ਮੈਂ ਤੇਰਾ ਸਾਥ ਛੱਡਦੀ ਆ। ਮੈਂ ਤਾਂ ਇੰਜ ਕਹਿਨੀ ਆ ਕਿ ਮੇਰੇ ਸੁਪਨੇ ਪੂਰੇ ਹੋ ਜਾਣ ਤੇ ਮੈਂ ਤੈਨੂੰ ਵੀ ਨਾਲ ਹੀ ਲੈ ਕੇ ਚੱਲਾਂਗੀ ਨਾ, ਇੰਜ ਥੋੜਾ ਨਾ ਤੈਨੂੰ ਛੱਡ ਕੇ ਚਲੀ ਜਾਵਾਂਗੀ।
ਚੰਨੋ, ਕਦਮ ਤਾਂ ਤੂੰ ਹੁਣੇ ਹੀ ਪਿੱਛੇ ਰੱਖਣ ਲੱਗ ਗਈ, ਨਾਲ ਤੁਰਨ ਵਾਲੀ ਗੱਲ ਕਿਹੜੀ ਕਰੀ ਜਾਂਦੀ ਹੈ ਤੂੰ?
ਵੇ ਨਹੀਂ ਅੜਿਆ, ਇਹ ਤਾਂ ਤੇਰੇ ਵਹਿਮ ਹੀ ਏ।
ਚੱਲ ਠੀਕ ਹੈ, ਜੇ ਮੇਰੇ ਵਹਿਮ ਨੇ, ਤੂੰ ਆਪਣੇ ਸੁਪਨੇ ਪੂਰੇ ਕਰ ਲੈ, ਵੇਖਦੇ ਆ ਕਿਹੜੀ ਤੂੰ ਕੈਸਟ ਕੱਢੇਂਗੀ।
ਤੂੰ ਤੇ ਨਹੀਂ ਮੇਰੇ ਸੁਪਨੇ ਪੂਰੇ ਕਰਦਾ, ਹੁਣ ਜੇ ਕੋਈ ਹੋਰ ਕਰਦਾ ਏ ਉਹ ਵੀ ਤੇਰੇ ਤੋਂ ਜਰ ਨਹੀਂ ਹੁੰਦਾ।
ਚੰਨੋ, ਮੇਰੇ ਨਾਲ ਜਰਾਈ ਕਿਉਂ ਕਰਦੀ ਪਈ ਐ? ਕਰ ਲੈ ਆਪਣੇ ਸੁਪਨੇ ਪੂਰੇ, ਮੈਂ ਤੈਨੂੰ ਰੋਕਦਾ ਥੋੜਾ? ਮੈਂ ਵੀ ਤਾਂ ਤੇਰੀ ਭਲਾਈ ਚਾਹੁੰਦਾ ਕਿ ਤੂੰ ਕੋਈ ਵੱਡਾ ਕੰਮ ਕਰੇ।
ਇੰਜ ਇੰਜ ਚਾਹੁੰਦਾ ਏ ਮੇਰੀ ਭਲਾਈ?
ਚੱਲ ਠੀਕ ਹੈ, ਉਹ ਮਾਫ ਕਰ ਦੇ ਮੈਨੂੰ, ਕਿਉਂ ਲੜੀ ਜਾਂਦੀ ਹੈ ਮੇਰੇ ਨਾਲ? ਕਰ ਲਈ ਜਿਹੜਾ ਕੁਛ ਕਰਨਾ ਤੂੰ, ਨਹੀਂ ਰੋਕਦਾ ਤੈਨੂੰ ਮੈਂ।
ਚੱਲ ਠੀਕ ਹੈ ਚੱਲ। ਇੱਕ ਤੇ ਸਵੇਰ ਦਾ ਦਿਮਾਗ ਖਰਾਬ ਹੋਇਆ ਏ, ਆ ਘਰ ਘਰ ਫਿਰ ਕੇ ਆ ਗਏ, ਕਿਸੇ ਤੋਂ ਭੋਰਾ ਦਾਣੇ ਕੋ ਨਹੀਂ ਸਰੇ।
ਚੱਲ ਕੋਈ ਨਾ, ਉੱਪਰ ਵਾਲੇ ਦੀ ਨਿਗਾਹ ਰੱਖਿਆ ਕਰ, ਆ ਲੋਕ ਤਾਂ ਇੰਝ ਹੀ ਕਰਦੇ ਹੁੰਦੇ ਆ। ਚੱਲ ਤੂੰ।
ਵੈਸੇ ਮੈਨੂੰ ਸਰਦਾਰ ਕਹਿੰਦਾ ਸੀ ਕਿ ਤੂੰ ਸ਼ਾਮੀ ਆ ਜਾਈਂ, ਤੈਨੂੰ ਗੱਟਾ ਦਾਣਿਆਂ ਦਾ ਚੁਕਾ ਦੇਵਾਂਗਾ।
ਕੁੱਲੀਆਂ ਸਾਡੀਆਂ ਨੂੰ ਲੋਕੀ ਅੱਗ ਲਾਉਣ ਨੂੰ ਫਿਰਦੇ ਨੇ, ਹੱਸਦਾ ਵਸਦਾ ਘਰ ਸਾਡਾ ਮਿਟਾਉਣ ਨੂੰ ਫਿਰਦੇ ਨੇ।
ਵੇ ਅੜਿਆ, ਤੂੰ ਕੀ ਸੁਣਾਈਆਂ ਕਰਨ ਡਿਆ ਏ ਮੈਨੂੰ?
ਕੋਈ ਸੁਣਾਈਆਂ ਨਹੀਂ ਕਰਦਾ ਹੈਗਾ ਚੰਨੋ, ਮੈਂ ਤਾਂ ਬਸ ਉਂਝ ਹੀ ਮੇਰੇ ਮੂੰਹ 'ਚ ਬੋਲ ਆ ਗਏ ਸੀਗੇ ਤੇ ਮੈਂ ਬੋਲ ਦਿੱਤੇ।
ਮੈਂ ਐਡੀ ਵੀ ਭੋਲੀ ਕੋਨੀ ਹੈਗੀ ਜਿਹੜੀਆਂ ਤੇਰੀਆਂ ਗੱਲਾਂ ਨਾ ਸਮਝਾਂ।
ਤੂੰ ਭੋਲੀ ਐ ਚੰਨੋ, ਜਿਹੜੀਆਂ ਗੱਲਾਂ ਸਮਝਣ ਵਾਲੀਆਂ ਨੇ ਤੂੰ ਸਮਝਦੀ ਨਹੀਂ ਹੈਗੀ, ਤੇ ਜਿਹੜੀਆਂ ਨਹੀਂ ਸਮਝਣ ਵਾਲੀਆਂ ਗੱਲਾਂ ਤੂੰ ਸਮਝੀ ਜਾਂਦੀ ਹੈ।
ਵੇ ਅੜਿਆ, ਮੈਂ ਸਭ ਸਮਝਦੀ ਆ, ਤੂੰ ਨਹੀਂ ਚਾਹੁੰਦਾ ਕਿ ਆਪਣੇ ਕੋਲੇ ਵੀ ਘਰ ਹੋਵੇ। ਬਸ ਤੂੰ ਤੇ ਮੈਨੂੰ ਕਦੇ ਸਮਝਿਆ ਹੀ ਨਹੀਂ।
ਚੰਨੋ, ਤੈਨੂੰ ਕੀ ਪਤਾ ਹੈ ਇਹ ਲੋਕ ਕਿੰਨੇ ਖਰਾਬ ਨੇ, ਵੱਡੇ ਵੱਡੇ ਸੁਪਨੇ ਵਿਖਾ ਕੇ ਨਾ ਕੁੱਲੀਆਂ ਨੂੰ ਅੱਗ ਲਾ ਦਿੰਦੇ ਆ। ਤੂੰ ਭੋਲੀ ਏ, ਭੋਲੀ ਹੋ ਰਹੇਂਗੀ ਸਾਰੀ ਜ਼ਿੰਦਗੀ। ਜਦੋਂ ਨਾ ਆਪਣਾ ਨੁਕਸਾਨ ਹੋ ਗਿਆ ਨਾ ਵੱਡਾ, ਤੈਨੂੰ ਪਤਾ ਹੀ ਫੇਰ ਲੱਗਣਾ। ਹੁਣ ਤਾਂ ਤੈਨੂੰ ਮੇਰੀਆਂ ਗੱਲਾਂ ਉਂਝ ਹੀ ਲੱਗਦੀਆਂ ਨੇ।
ਚਲੋ ਕੋਈ ਨਹੀਂ, ਤੁਸੀਂ ਇਹਨੂੰ ਸਮਝਾਓ ਥੋੜਾ ਜਿਹਾ, ਕਿਸਮਤ ਤੁਹਾਡੀ ਜਾਗ ਜੂਗੀ, ਵੱਡੇ ਵੱਡੇ ਸ਼ੋਅ ਲੱਗਣਗੇ। ਬਸ ਗਾਣਾ ਇੱਕ ਵਾਰੀ ਗਾ ਲਓ ਮੇਰੇ ਨਾਲ।